ਜੇਕਰ ਤੁਹਾਡੇ ਕੋਲ ਵੀ 500 ਤੇ 10 ਰੁਪਏ ਦੇ ਨੋਟ ਨੇ ਤੇ ਇਸ ਖਬਰ ਨੂੰ ਗੌਰ ਦੇ ਨਾਲ ਜ਼ਰੂਰ ਸੁਣ ਲਿਓ, ਕਿਉਂਕਿ RBI ਦੇ ਵੱਲੋਂ ਹੁਣ ਇੱਕ ਵੱਡਾ ਫੈਸਲਾ ਲੈ ਲਿਆ ਗਿਆ। ਅਸਲ ਦੇ ਵਿੱਚ ਦੇਸ਼ ਦੇ ਵਿੱਚ 500 ਤੇ 10 ਰੁਪਏ ਦੇ ਨਵੇਂ ਨੋਟ ਬਣਾਏ ਜਾਣ ਵਾਲੇ ਨੇ। ਮਾਮਲੇ ਦੇ ਨਾਲ ਜੁੜੀ ਜੋ ਖਾਸ ਜਾਣਕਾਰੀ ਮਿਲੀ ਹੈ, ਉਹ ਹੁਣ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ RBI ਯਾਨੀ ਕਿ ਭਾਰਤੀ ਰਿਜ਼ਰਵ ਬੈਂਕ ਨੇ 500 ਅਤੇ 10 ਰੁਪਏ ਦੇ ਨਵੇਂ ਨੋਟ ਜਾਰੀ ਕਰਨ ਦਾ ਫੈਸਲਾ ਕਰ ਲਿਆ। ਇਸ ਕਦਮ ਦੇ ਤਹਿਤ ਇਹਨਾਂ ਦੋਹਾਂ ਨੋਟਾਂ ਦੇ ਵਿੱਚ ਕੁਝ ਮਹੱਤਵਪੂਰਨ ਬਦਲਾਅ ਕੀਤੇ ਜਾਣਗੇ, ਜਿਸ ਦੇ ਨਾਲ ਕਰੰਸੀ ਪ੍ਰਣਾਲੀ ਹੋਰ ਵੀ ਸੁਰੱਖਿਅਤ ਤੇ ਸੁਵਿਧਾਜਨਕ ਹੋ ਜਾਏਗੀ। 500 ਤੇ 10 ਰੁਪਏ ਦੇ ਨਵੇਂ ਨੋਟਾਂ ਦੇ ਡਿਜ਼ਾਈਨ, ਰੰਗ, ਸੁਰੱਖਿਆ ਵਿਸ਼ੇਸ਼ਤਾਵਾਂ ਦੇ ਵਿੱਚ ਬਦਲਾਅ ਦੀ ਸੰਭਾਵਨਾ ਹੈ। ਹਾਲਾਂਕਿ ਇਹ ਬਦਲਾਅ ਮੌਜੂਦਾ ਨੋਟਾਂ ਦੇ ਮੂਲ ਰੂਪ ਨੂੰ ਪ੍ਰਭਾਵਿਤ ਨਹੀਂ ਕਰੇਗਾ, ਯਾਨੀ ਕਿ ਨਵੇਂ ਨੋਟਾਂ ਦਾ ਡਿਜ਼ਾਈਨ ਮਹਾਤਮਾ ਗਾਂਧੀ ਸੀਰੀਜ਼ ਦੇ ਤਹਿਤ ਜਾਰੀ ਕੀਤੇ ਗਏ ਮੌਜੂਦਾ ਨੋਟਾਂ ਵਰਗਾ ਹੀ ਹੋਵੇਗਾ। RBI ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਹਾ ਕਿ 10 ਤੇ 500 ਰੁਪਏ ਦੇ ਆਉਣ ਵਾਲੇ ਨਵੇਂ ਨੋਟਾਂ ਤੇ ਨਵੇਂ ਗਵਰਨਰ ਸੰਜੇ ਮਲਹੋਤਰਾ ਦੇ ਦਸਤਖਤ ਹੋਣਗੇ। ਹਾਲਾਂਕਿ ਇਹਨਾਂ ਨੋਟਾਂ ਦਾ ਡਿਜ਼ਾਈਨ ਪਹਿਲਾਂ ਜਾਰੀ ਕੀਤੇ ਮਹਾਤਮਾ ਗਾਂਧੀ ਸੀਰੀਜ਼ ਦੇ ਨੋਟਾਂ ਵਾਂਗ ਹੀ ਹੋਵੇਗਾ। ਇਸ ਦਾ ਮਤਲਬ ਹੈ ਕਿ ਇਹਨਾਂ ਨੋਟਸ ਦੇ ਵਿੱਚ ਕਿਤੇ ਵੱਡੇ ਬਦਲਾਅ ਹੋਣ ਦੀ ਉਮੀਦ ਹੈ। ਹਾਲਾਂਕਿ ਇਹਨਾਂ ਦੇ ਸੁਰੱਖਿਅਤ ਵਿਸ਼ੇਸ਼ਤਾਵਾਂ ਤੇ ਹੋਰ ਤਕਨੀਕੀ ਪਹਿਲੂਆਂ ਦੇ ਵਿੱਚ ਬਦਲਾਅ ਹੋ ਸਕਦਾ ਹੈ। RBI ਨੇ ਸਪਸ਼ਟ ਕੀਤਾ ਹੈ ਕਿ ਨਵੇਂ ਨੋਟ ਜਾਰੀ ਕਰਨ ਦੇ ਬਾਵਜੂਦ ਪਹਿਲਾਂ ਤੋਂ ਜਾਰੀ 10 ਅਤੇ 500 ਰੁਪਏ ਦੇ ਨੋਟ ਵੀ ਕਾਨੂੰਨੀ ਟੈਂਡਰ ਬਣੇ ਰਹਿਣਗੇ, ਯਾਨੀ ਕਿ ਮੌਜੂਦਾ ਨੋਟਾਂ ਦੀ ਉਪਭੋਗਤਾ ਤੇ ਕੋਈ ਵੀ ਅਸਰ ਨਹੀਂ ਪਵੇਗਾ। 100 ਅਤੇ 200 ਰੁਪਏ ਦੇ ਨਵੇਂ ਨੋਟ ਵੀ ਜਲਦ ਆਉਣਗੇ। RBI ਨੇ ਹਾਲ ਹੀ ਵਿੱਚ 100 ਅਤੇ 200 ਰੁਪਏ ਦੇ ਨਵੇਂ ਨੋਟਾਂ ਦਾ ਐਲਾਨ ਕੀਤਾ ਸੀ। ਇਸ ਕਦਮ ਦੇ ਨਾਲ ਇਹ ਸਪਸ਼ਟ ਹੋ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਨਵੇਂ ਨੋਟ ਬਾਜ਼ਾਰ ਦੇ ਵਿੱਚ ਆ ਸਕਦੇ ਨੇ। ਨਵੇਂ ਨੋਟਾਂ ਤੇ ਗਵਰਨਰ ਸੰਜੇ ਮਲਹੋਤਰਾ ਦੇ ਦਸਤਖਤ ਹੋਣਗੇ, ਜੋ ਕਿ 2024 ਦੇ ਵਿੱਚ RBI ਦੇ ਗਵਰਨਰ ਬਣੇ ਸੀ। 500 ਰੁਪਏ ਦੇ ਪੁਰਾਣੇ ਨੋਟਾਂ ਦਾ ਰੰਗ ਤੇ ਆਕਾਰ ਪਹਿਲਾਂ ਹੀ ਬਦਲ ਦਿੱਤਾ ਗਿਆ ਸੀ ਅਤੇ ਹੁਣ ਇੱਕ ਵਾਰ ਫਿਰ ਰਿਜ਼ਰਵ ਬੈਂਕ ਇਹਨਾਂ ਨੋਟਾਂ ਦੇ ਰੰਗ, ਆਕਾਰ, ਸੁਰੱਖਿਆ ਵਿਸ਼ੇਸ਼ਤਾਵਾਂ, ਡਿਜ਼ਾਈਨ ਦੇ ਵਿੱਚ ਬਦਲਾਅ ਕਰ ਸਕਦਾ ਹੈ। 500 ਰੁਪਏ ਦੇ ਪੁਰਾਣੇ ਨੋਟਾਂ ਦਾ ਰੰਗ ਸਟੋਨ ਗ੍ਰੇ ਸੀ, ਪਰ ਨਵੇਂ ਨੋਟਾਂ ਦਾ ਜੋ ਰੰਗ ਹੈ ਤੇ ਡਿਜ਼ਾਈਨ ਉਹ ਥੋੜਾ ਵੱਖਰਾ ਪਹਿਲਿਆਂ ਨਾਲੋਂ ਹੋ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ 100 ਤੇ 200 ਦੇ ਵੀ ਨਵੇਂ ਨੋਟ ਬਣਾਏ ਜਾਣਗੇ। ਭਾਰਤੀ ਰਿਜ਼ਰਵ ਬੈਂਕ ਨੇ 500 ਤੇ 10 ਰੁਪਏ ਦੇ ਨਵੇਂ ਨੋਟ ਜਾਰੀ ਕਰਨ ਦਾ ਫੈਸਲਾ ਕਰ ਲਿਆ। ਇਸ ਕਦਮ ਦੇ ਤਹਿਤ ਇਹਨਾਂ ਦੋਹਾਂ ਨੋਟਾਂ ਦੇ ਵਿੱਚ ਕੁਝ ਮਹੱਤਵਪੂਰਨ ਬਦਲਾਅ ਕੀਤੇ ਜਾਣਗੇ, ਜਿਸ ਦੇ ਨਾਲ ਕਰੰਸੀ ਪ੍ਰਣਾਲੀ ਹੋਰ ਵੀ ਸੁਰੱਖਿਅਤ ਤੇ ਸੁਵਿਧਾਜਨਕ ਹੋ ਜਾਏਗੀ। 500 ਤੇ 10 ਰੁਪਏ ਦੇ ਨਵੇਂ ਨੋਟਾਂ ਦੇ ਡਿਜ਼ਾਈਨ, ਰੰਗ ਤੇ ਸੁਰੱਖਿਆ ਵਿਸ਼ੇਸ਼ਤਾਵਾਂ ਦੇ ਵਿੱਚ ਬਦਲਾਅ ਦੀ ਸੰਭਾਵਨਾ ਹੈ। ਹਾਲਾਂਕਿ ਇਹ ਬਦਲਾਅ ਮੌਜੂਦਾ ਨੋਟਾਂ ਦੇ ਮੂਲ ਰੂਪ ਨੂੰ ਪ੍ਰਭਾਵਿਤ ਨਹੀਂ ਕਰੇਗਾ, ਯਾਨੀ ਕਿ ਨਵੇਂ ਨੋਟਾਂ ਦਾ ਜਿਹੜਾ ਡਿਜ਼ਾਈਨ ਹੈ ਉਹ ਮਹਾਤਮਾ ਗਾਂਧੀ ਨਵੀਂ ਸੀਰੀਜ਼ ਦੇ ਤਹਿਤ ਜਾਰੀ ਕੀਤੇ ਗਏ ਮੌਜੂਦਾ ਨੋਟਾਂ ਵਰਗਾ ਹੀ ਹੋਵੇਗਾ। ਦੂਸਰੇ ਪਾਸੇ ਗੱਲ ਕੀਤੀ ਜਾਵੇ ਡਿਜ਼ਾਈਨ ਦੀ ਤੇ ਰੰਗ ਦੀ, ਦੱਸਿਆ ਜਾ ਰਿਹਾ ਹੈ ਕਿ ਉਹ ਪਹਿਲੇ 500 ਰੁਪਏ ਦੇ ਪੁਰਾਣੇ ਨੋਟਾਂ ਦਾ ਜੋ ਰੰਗ ਗ੍ਰੇ ਹੋਇਆ ਕਰਦਾ ਸੀ, ਹੁਣ ਇਸ ਦੇ ਵਿੱਚ ਨਵੇਂ ਨੋਟ ਦਾ ਰੰਗ ਤੇ ਡਿਜ਼ਾਈਨ ਥੋੜਾ ਜਿਹਾ ਵੱਖਰਾ ਹੋ ਸਕਦਾ ਹੈ।
500 ਰੁਪਏ ਦੇ ਪੁਰਾਣੇ ਨੋਟਾਂ ਦਾ ਜੋ ਰੰਗ ਤੇ ਆਕਾਰ ਪਹਿਲਾਂ ਹੀ ਬਦਲ ਦਿੱਤਾ ਗਿਆ ਸੀ, ਪਰ ਹੁਣ RBI ਨੇ ਜੋ ਫੈਸਲਾ ਲਿਆ ਉਸ ਦੇ ਤਹਿਤ ਨਵੇਂ 500 ਰੁਪਏ ਦੇ ਜਿਹੜੇ ਨੋਟ ਬਣਾਏ ਜਾਣਗੇ ਤੇ ਉਹਨਾਂ ਦਾ ਵੀ ਆਕਾਰ, ਰੰਗ ਤੇ ਡਿਜ਼ਾਈਨ ਥੋੜਾ ਬਹੁਤ ਅਲੱਗ ਹੋ ਸਕਦਾ ਹੈ, ਪਰ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਇਸ ਦਾ ਅਸਰ ਕਿਸੇ ਵੀ ਤਰੀਕੇ ਪਹਿਲੇ ਵਾਲੇ ਨੋਟਾਂ ਦੇ ਉੱਤੇ ਨਹੀਂ ਪਵੇਗਾ। ਯਾਨੀ ਕਿ ਇਹੀ ਦੱਸਿਆ ਜਾ ਰਿਹਾ ਹੈ ਕਿ ਇਹ ਬਦਲਾਅ ਮੌਜੂਦਾ ਨੋਟਾਂ ਦੇ ਮੂਲ ਰੂਪ ਨੂੰ ਪ੍ਰਭਾਵਿਤ ਨਹੀਂ ਕਰਨਗੇ।